ਇਸ ਸਮੇਂ ਥਾਣਾ ਬਨੂੜ ਦੇ ਵਿੱਚ ਮੌਜੂਦ ਹਾਂ। ਦੱਸ ਦਈਏ ਕਿ ਬੀਤੀ ਕੱਲ੍ਹ 4:30 ਵਜੇ ਦੇ ਕਰੀਬ ਇੱਕ ਮਾਮਲਾ ਸਾਹਮਣੇ ਆਉਂਦਾ ਹੈ, ਜਿਹਦੇ ਵਿੱਚ ਇੱਕ ਹੀ ਪਰਿਵਾਰ ਦੇ ਤਿੰਨ ਵਿਅਕਤੀਆਂ ਦੇ ਵੱਲੋਂ ਸੁਸਾਈਡ ਕਰ ਲਿਆ ਜਾਂਦਾ, ਜਿਹਦੇ ਵਿੱਚ ਸੰਦੀਪ ਸਿੰਘ, ਉਹਨਾਂ ਦੀ ਵਾਈਫ ਮਨਦੀਪ ਤੇ ਉਹਨਾਂ ਦਾ ਬੇਟਾ ਜਿਹੜਾ 14 ਤੋਂ 15 ਸਾਲ ਜਿਸਦੀ ਉਮਰ ਹੈ ਅਭੇ, ਉਹ ਸ਼ਾਮਲ ਸਨ। ਤੇ ਇਹ ਉਹ ਫੋਰਚੂਨਰ ਗੱਡੀ ਹੈ ਜਿਸ ਗੱਡੀ ਦੇ ਵਿੱਚ ਕੱਲ੍ਹ ਸੁਸਾਈਡ ਪਿੰਡ ਚੰਗੇਰਾ ਦੇ ਵਿੱਚ ਕੀਤਾ ਗਿਆ ਹੈ। ਫਿਲਹਾਲ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ ਤੇ ਥਾਣਾ ਬਨੂੜ ਦੇ ਵਿੱਚ ਇਸ ਸਮੇਂ ਮੌਜੂਦ ਹਾਂ ਤੇ ਪਰਿਵਾਰ ਜਿਹੜਾ ਹੈ, ਉਹਨਾਂ ਦੇ ਪਿਤਾ ਜਿਹੜੇ ਨੇ ਤੇ ਉਹਨਾਂ ਦੇ ਭਰਾ ਸਾਰੇ ਇੱਥੇ ਇਹ ਥਾਣਾ ਜਿਹੜਾ ਹੈ ਬਨੂੜ ਦੇ ਵਿੱਚ ਪਹੁੰਚੇ ਹੋਏ ਨੇ। ਫਿਲਹਾਲ ਪੁਲਿਸ ਦੇ ਵੱਲੋਂ ਜਿਹੜਾ ਹੈ ਇਹ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਤੇ ਸ਼ੁਰੂਆਤੀ ਜਾਂਚ ਦੇ ਵਿੱਚ ਜੋ ਜਾਣਕਾਰੀ ਥਾਣਾ ਮੁਖੀ ਜੋ ਜਿਨ੍ਹਾਂ ਦੇ ਵੱਲੋਂ ਜੋ ਜਾਣਕਾਰੀ ਦਿੱਤੀ ਗਈ ਹੈ, ਸ਼ੁਰੂਆਤੀ ਜਾਂਚ ਜਿਹੜੀ ਹੈ ਇਹ ਸਾਹਮਣੇ ਆ ਰਹੀ ਹੈ ਕਿ ਸੁਸਾਈਡ ਕੀਤਾ ਗਿਆ ਹੈ। ਫਿਲਹਾਲ ਫਿਰ ਵੀ ਜਿਹੜੀ ਹੈ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਗਹਿਨਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਪਰਿਵਾਰ ਦੇ ਨਾਲ ਗੱਲਬਾਤ ਕੀਤੀ ਗਈ ਹੈ ਤੇ ਪਰਿਵਾਰ ਦੇ ਵੱਲੋਂ ਵੀ ਇਹੀ ਦੱਸਿਆ ਗਿਆ ਕਿ ਕਾਫੀ ਸਮੇਂ ਤੋਂ ਜੋ ਪਰੇਸ਼ਾਨ ਚੱਲ ਰਹੇ ਸਨ, ਬੇਟੇ ਦੀ ਜਿਹੜੀ ਹੈ ਜੋ ਦਵਾਈ ਚੱਲ ਰਹੀ ਸੀ ਉਸ ਕਾਰਨ ਜਿਹੜੀ ਹੈ ਪਰੇਸ਼ਾਨ ਚੱਲ ਰਹੇ ਸਨ। ਪਹਿਲਾਂ ਗੁੜਗਾਉਂ ਦੇ ਵਿੱਚ ਦਿੱਲੀ ਸਾਈਡ ਰਹਿੰਦੇ ਸਨ, ਫਿਰ ਹੁਣ ਜਿਹੜਾ ਹੈ ਇੱਥੇ ਜਿਹੜਾ ਹੈ ਮੋਹਾਲੀ ਦੇ ਵਿੱਚ ਰਹਿਣ ਲੱਗ ਗਏ ਸਨ ਕੁਝ ਸਮਾਂ ਪਹਿਲਾਂ। ਤੇ ਪਰਿਵਾਰ ਦੀ ਜ਼ਰੂਰ ਗੱਲਬਾਤ ਜਿਹੜੀ ਹੈ ਉਹਨਾਂ ਦੇ ਫਾਦਰ ਜੋ ਜਾਣਕਾਰੀ ਦੇ ਰਹੇ ਨੇ ਕਿ ਉਹਨਾਂ ਦੀ ਜ਼ਰੂਰ ਜਿਹੜੀ ਹੈ 15 ਕੁ ਦਿਨ ਪਹਿਲਾਂ ਜਿਹੜੀ ਹੈ ਗੱਲਬਾਤ ਹੋਈ ਹੈ। ਉਸ ਦਿਨ ਆਮ ਜਿਹੜਾ ਕਿਹਾ ਜਾ ਰਿਹਾ ਸੀ ਕਿ ਉਹ ਬਿਲਕੁਲ ਠੀਕ ਨੇ, ਪਰ ਜਿਸ ਤਰ੍ਹਾਂ ਦਾ ਕੱਲ੍ਹ ਜਿਹੜੀ ਹੈ ਇਸ ਤਰ੍ਹਾਂ ਦੀ ਵਾਰਦਾਤ ਸਾਹਮਣੇ ਆਈ ਹੈ, ਜਿਸ ਦੇ ਨਾਲ ਆਸ-ਪਾਸ ਦੇ ਇਲਾਕੇ 'ਚ ਕਾਫੀ ਜਿਹੜੀ ਹੈ ਜੋ ਦੁਖਦ ਸਮਾਚਾਰ ਜਿਹੜਾ ਹੈ ਸਾਹਮਣੇ ਆਇਆ, ਕਿਉਂਕਿ ਜੋ ਦੱਸਿਆ ਜਾ ਰਿਹਾ ਕਿ ਮੋਹਾਲੀ ਦੇ ਰਹਿਣ ਵਾਲੇ ਸਨ, ਮੋਹਾਲੀ ਦੇ ਵਿੱਚ ਰਹਿੰਦੇ ਸਨ। ਉੱਥੇ ਵੀ ਜਿਹੜਾ ਪਰਿਵਾਰ ਜੋ ਗੱਲਬਾਤ ਕੀਤੀ ਹੈ ਤੇ ਉਹਨਾਂ ਦੇ ਵੀ ਇਹੀ ਕਹਿਣਾ ਕਿ ਕਾਫੀ ਬੋਲੜਾ ਸੁਭਾਅ ਜਿਹੜਾ ਉਹਨਾਂ ਦਾ ਸੀ। ਇਹ ਤਾਂ ਇਸ ਸਮੇਂ ਜੋ ਹੈ ਥਾਣਾ ਬਨੂੜ ਦੇ ਵਿੱਚ ਮੌਜੂਦ ਹੈ। ਪਰਿਵਾਰ ਦੇ ਵੱਲੋਂ ਜਿਹੜੀ ਹੈ ਜੋ ਇੱਥੇ ਜਿਹੜੇ ਆ ਪਹੁੰਚੇ ਹੋਏ ਨੇ, ਆਪਣਾ ਬਿਆਨ ਲਿਖਾਇਆ ਜਾ ਰਿਹਾ ਤੇ ਪੁਲਿਸ ਦੇ ਵੱਲੋਂ ਜਾਂਚ ਇਸ ਮਾਮਲੇ ਦੇ ਵਿੱਚ ਕੀਤੀ ਜਾ ਰਹੀ ਹੈ। ਕੈਮਰਾ ਪਰਸਨ ਅਨਮੋਲ ਦੇ ਨਾਲ ਗੁਰਪ੍ਰੀਤ ਮਾਨ, ABP Sanjha, Rajpura.
Fortuner ਚੋਂ ਮਿਲੀਆਂ ਤਿੰਨ ਲਾਸ਼ਾਂ। ਜੀ ਹਾਂ, ਤੇਪਲਾ ਨੂੰ ਜਾਂਦੀ ਕੌਮੀ ਮਾਰਗ ਤੋਂ ਪਿੰਡ ਚੰਗੇਰਾ ਨੂੰ ਜਾਂਦੀ ਸੜਕ ਦੇ ਨੇੜੇ ਖੇਤਾਂ ਵਿੱਚ ਜਾਂਦੀ ਪਹੀ ਉੱਤੇ ਫੋਰਚੂਨਰ ਵਿੱਚੋਂ ਤਿੰਨ ਲਾਸ਼ਾਂ ਮਿਲੀਆਂ ਨੇ। ਇਹ ਲਾਸ਼ਾਂ ਪ੍ਰਾਪਰਟੀ ਦਾ ਕੰਮ ਕਰਦੇ ਸੰਦੀਪ ਸਿੰਘ, ਉਸ ਦੀ ਪਤਨੀ ਮਨਦੀਪ ਕੌਰ ਤੇ ਉਸ ਦੇ ਪੁੱਤਰ ਦੀ ਹੈ। ਮ੍ਰਿਤਕ ਸੰਦੀਪ ਸਿੰਘ ਦੇ ਹੱਥ ਦੇ ਵਿੱਚ ਪਿਸਟਲ ਫੜਿਆ ਹੋਇਆ ਸੀ ਅਤੇ ਤਿੰਨ ਮ੍ਰਿਤਕਾਂ ਦੇ ਸਿਰ ਦੇ ਵਿੱਚ ਗੋਲੀਆਂ ਦੇ ਨਿਸ਼ਾਨ ਹਨ। ਸਮਝਿਆ ਜਾ ਰਿਹਾ ਹੈ ਕਿ ਸੰਦੀਪ ਸਿੰਘ ਨੇ ਪਹਿਲਾਂ ਆਪਣੀ ਪਤਨੀ ਤੇ ਪੁੱਤਰ ਨੂੰ ਗੋਲੀਆਂ ਮਾਰਨ ਤੋਂ ਬਾਅਦ ਖੁਦ ਨੂੰ ਗੋਲੀ ਮਾਰ ਕੇ ਘਟਨਾ ਨੂੰ ਅੰਜਾਮ ਦਿੱਤਾ ਹੈ। ਘਟਨਾ ਦਾ ਪਤਾ ਖੇਤਾਂ ਵਿੱਚੋਂ ਟਿਊਬਵੈੱਲ ਲਗਾਉਣ ਆਏ ਕੁਝ ਵਿਅਕਤੀਆਂ ਵੱਲੋਂ ਲਗਾਇਆ ਗਿਆ।
ਇਹ ਸੰਦੀਪ ਸਿੰਘ ਹੈ ਜੀ, ਸਿੱਖ ਵਾਲਾ ਪਿੰਡ ਹੈਗਾ ਲੰਬੀ ਦੇ ਵਿੱਚ, ਉੱਥੇ ਦਾ ਰਹਿਣ ਵਾਲਾ। ਹੁਣ ਇਹ ਹਾਲ ਜਿਹੜਾ ਮੋਹਾਲੀ ਦੇ ਵਿੱਚ ਰਹਿ ਰਿਹਾ ਸੀਗਾ। ਇਹਨੇ ਜਿੱਦਾਂ ਸੁਸਾਈਡ ਕੀਤਾ ਹੈਗਾ, ਬੱਚੇ ਦੇ ਵੀ ਗੋਲੀ ਮਾਰਤੀ, ਆਪਣੀ ਬਾਈਕ 'ਤੇ ਵੀ ਆਪ ਵੀ ਸੁਸਾਈਡ ਕਰ ਲਿਆ ਹੈਗਾ। ਅਤੇ ਇਹਨਾਂ ਦੇ ਵਾਰਸ ਆਏ ਹੈਗੇ ਆ, ਉਹ ਤੋਂ ਬਾਅਦ ਜੋ ਬਣਦੀ ਕਾਰਵਾਈ ਕੀਤੀ ਜਾਊ।
ਸੁਸਾਈਡ ਕਾਹਦੇ ਨਾਲ ਕੀਤਾ ਗਿਆ ਸਰ?
ਵੈਪਨ, ਪਿਸਟਲ।
ਜੀ, ਤੇ ਸਰ ਕੁਝ ਬੈਕਗ੍ਰਾਉਂਡ ਪਤਾ ਲੱਗ ਰਿਹਾ ਜੀ, ਕੁਝ ਪਰੇਸ਼ਾਨ ਹੋਵੇ ਫੈਮਿਲੀ ਪਰਸਨ ਤੋਂ ਜੀ?
ਨਹੀਂ, ਉਹ ਹਜੇ ਕੋਈ ਇੱਦਾਂ ਦਾ ਕੋਈ ਚੀਜ਼ ਸਾਹਮਣੇ ਨਹੀਂ ਆਈ ਹੈਗੀ ਅਤੇ ਬਾਕੀ ਤਫਤੀਸ਼ ਚੱਲਦੀ ਪਈ ਹੈ।
ਕੰਮ ਕੀ ਕਰਦਾ ਸੀ ਸਰ?
ਹਾਂਜੀ।
ਕੰਮ ਕੀ ਕਰਦਾ ਸੀ ਜੀ?
ਇਹ ਐਕਚੁਅਲੀ ਪਹਿਲੇ ਉੱਥੇ ਖੇਤੀ ਦਾ ਕੰਮ ਕਰਦਾ ਸੀਗਾ, ਕਹਿੰਦੇ ਸਿੱਖ ਵਾਲਾ ਪਿੰਡ ਦੇ ਵਿੱਚ ਜ਼ਮੀਨ ਸੀਗੀ।
ਅੱਛਾ ਜੀ।
ਅਤੇ ਹੁਣ ਜਿਹੜਾ ਇਹ ਪ੍ਰਾਪਰਟੀ ਦਾ ਕੰਮ ਕਰਦਾ ਸੀਗਾ ਇੱਥੇ ਮੋਹਾਲੀ ਦੇ ਵਿੱਚ।
ਅੱਛਾ ਜੀ।
ਹਾਂਜੀ।
ਤੇ ਸਰ ਗੋਲੀਆਂ ਕਿੱਥੇ?
ਫੋਰਚੂਨਰ ਚੋਂ ਮਿਲੀਆਂ ਤਿੰਨ ਲਾਸ਼ਾਂ। ਜੀ ਹਾਂ, ਤੇਪਲਾ ਨੂੰ ਜਾਂਦੀ ਕੌਮੀ ਮਾਰਗ ਤੋਂ ਪਿੰਡ ਚੰਗੇਰਾ ਨੂੰ ਜਾਂਦੀ ਸੜਕ ਦੇ ਨੇੜੇ ਖੇਤਾਂ ਵਿੱਚ ਜਾਂਦੀ ਪਹੀ ਉੱਤੇ ਫੋਰਚੂਨਰ ਵਿੱਚੋਂ ਤਿੰਨ ਲਾਸ਼ਾਂ ਮਿਲੀਆਂ ਨੇ। ਇਹ ਲਾਸ਼ਾਂ ਪ੍ਰਾਪਰਟੀ ਦਾ ਕੰਮ ਕਰਦੇ ਸੰਦੀਪ ਸਿੰਘ, ਉਸ ਦੀ ਪਤਨੀ ਮਨਦੀਪ ਕੌਰ ਤੇ ਉਸ ਦੇ ਪੁੱਤਰ ਦੀ ਹੈ। ਮ੍ਰਿਤਕ ਸੰਦੀਪ ਸਿੰਘ ਦੇ ਹੱਥ ਦੇ ਵਿੱਚ ਪਿਸਟਲ ਫੜਿਆ ਹੋਇਆ ਸੀ ਅਤੇ ਤਿੰਨ ਮ੍ਰਿਤਕਾਂ ਦੇ ਸਿਰ ਦੇ ਵਿੱਚ ਗੋਲੀਆਂ ਦੇ ਨਿਸ਼ਾਨ ਹਨ। ਸਮਝਿਆ ਜਾ ਰਿਹਾ ਹੈ ਕਿ ਸੰਦੀਪ ਸਿੰਘ ਨੇ ਪਹਿਲਾਂ ਆਪਣੀ ਪਤਨੀ ਤੇ ਪੁੱਤਰ ਨੂੰ ਗੋਲੀਆਂ ਮਾਰਨ ਤੋਂ ਬਾਅਦ ਖੁਦ ਨੂੰ ਗੋਲੀ ਮਾਰ ਕੇ ਘਟਨਾ ਨੂੰ ਅੰਜਾਮ ਦਿੱਤਾ ਹੈ। ਘਟਨਾ ਦਾ ਪਤਾ ਖੇਤਾਂ ਵਿੱਚੋਂ ਟਿਊਬਵੈੱਲ ਲਗਾਉਣ ਆਏ ਕੁਝ ਵਿਅਕਤੀਆਂ ਵੱਲੋਂ ਲਗਾਇਆ ਗਿਆ।
ਇਹ ਸੰਦੀਪ ਸਿੰਘ ਹੈ ਜੀ, ਸਿੱਖ ਵਾਲਾ ਪਿੰਡ ਹੈਗਾ ਲੰਬੀ ਦੇ ਵਿੱਚ, ਉੱਥੇ ਦਾ ਰਹਿਣ ਵਾਲਾ। ਹੁਣ ਇਹ ਹਾਲ ਜਿਹੜਾ ਮੋਹਾਲੀ ਦੇ ਵਿੱਚ ਰਹਿ ਰਿਹਾ ਸੀਗਾ। ਇਹਨੇ ਜਿੱਦਾਂ ਸੁਸਾਈਡ ਕੀਤਾ ਹੈਗਾ, ਬੱਚੇ ਦੇ ਵੀ ਗੋਲੀ ਮਾਰਤੀ, ਆਪਣੀ ਬਾਈਕ 'ਤੇ ਵੀ ਆਪ ਵੀ ਸੁਸਾਈਡ ਕਰ ਲਿਆ ਹੈਗਾ। ਅਤੇ ਇਹਨਾਂ ਦੇ ਵਾਰਸ ਆਏ ਹੈਗੇ ਆ, ਉਹ ਤੋਂ ਬਾਅਦ ਜੋ ਬਣਦੀ ਕਾਰਵਾਈ ਕੀਤੀ ਜਾਊ।
ਸੁਸਾਈਡ ਕਾਹਦੇ ਨਾਲ ਕੀਤਾ ਗਿਆ ਸਰ?
ਵੈਪਨ, ਪਿਸਟਲ।
ਜੀ, ਤੇ ਸਰ ਕੁਝ ਬੈਕਗ੍ਰਾਉਂਡ ਪਤਾ ਲੱਗ ਰਿਹਾ ਜੀ, ਕੁਝ ਪਰੇਸ਼ਾਨ ਹੋਵੇ ਫੈਮਿਲੀ ਪਰਸਨ ਤੋਂ ਜੀ?
ਨਹੀਂ, ਉਹ ਹਜੇ ਕੋਈ ਇੱਦਾਂ ਦਾ ਕੋਈ ਚੀਜ਼ ਸਾਹਮਣੇ ਨਹੀਂ ਆਈ ਹੈਗੀ ਅਤੇ ਬਾਕੀ ਤਫਤੀਸ਼ ਚੱਲਦੀ ਪਈ ਹੈ।
ਕੰਮ ਕੀ ਕਰਦਾ ਸੀ ਸਰ?
ਹਾਂਜੀ।
ਕੰਮ ਕੀ ਕਰਦਾ ਸੀ ਜੀ?
ਇਹ ਐਕਚੁਅਲੀ ਪਹਿਲੇ ਉੱਥੇ ਖੇਤੀ ਦਾ ਕੰਮ ਕਰਦਾ ਸੀਗਾ, ਕਹਿੰਦੇ ਸਿੱਖ ਵਾਲਾ ਪਿੰਡ ਦੇ ਵਿੱਚ ਜ਼ਮੀਨ ਸੀਗੀ।
ਅੱਛਾ ਜੀ।
ਅਤੇ ਹੁਣ ਜਿਹੜਾ ਇਹ ਪ੍ਰਾਪਰਟੀ ਦਾ ਕੰਮ ਕਰਦਾ ਸੀਗਾ ਇੱਥੇ ਮੋਹਾਲੀ ਦੇ ਵਿੱਚ।
ਅੱਛਾ ਜੀ।
ਹਾਂਜੀ।
ਤੇ ਸਰ ਗੋਲੀਆਂ ਕਿੱਥੇ?